ਮੈਂ ਨਛੱਤਰ ਸਿੰਘ ਜੇਈ, ਸਾਬਕਾ
ਓਕੇ।
ਚੰਦਾ ਬਸਤੀ ਪਾਤੜਾਂ ਦਾ ਵਸਨੀਕ ਹਾਂ।
ਬਾਡੀ ਸਰਵਿਸ ਵਰਤਣ ਤੋਂ ਪਹਿਲਾਂ ਸਰ ਕੀ ਦਿੱਕਤ ਆਈ ਸੀ ਤੁਹਾਨੂੰ?
ਮੈਨੂੰ ਇੱਕ ਤਾਂ ਥਕਾਵਟ ਰਹਿਣ ਲੱਗ ਪਈ ਸੀ।
ਅੱਛਾ ਜੀ।
ਨੀਂਦ ਜ਼ਿਆਦਾ ਆਉਂਦੀ ਸੀ।
ਅੱਛਾ ਜੀ।
ਰਾਤ ਨੂੰ ਨੀਂਦ ਨਹੀਂ ਆਉਂਦੀ, ਦਿਨੇ ਗੱਲ ਕਰਦੇ ਕਰਦੇ ਜ਼ਿਆਦਾ ਸ਼ਕਤੀ ਮੇਰੀ ਘਟ ਗਈ ਸੀ।
ਅੱਛਾ ਜੀ।
ਜੇ ਕੋਈ ਪਿਛਲਾ ਕੋਈ ਪੁਰਾਣੇ ਦਾ ਰਿਕਾਰਡ ਮੰਗ ਲੈਂਦੇ ਤਾਂ ਮੈਨੂੰ ਦੱਸਣ ਪਤਾ ਹੀ ਨਹੀਂ ਲੱਗਦਾ ਸੀ ਮੈਨੂੰ।
ਅੱਛਾ ਜੀ।
ਸੋ ਮੈਨੂੰ ਬੋਡੀ ਸਰਵਿਸ ਪੈਕ ਬਾਰੇ ਜਾਣਕਾਰੀ ਮਿਲੀ।
ਨਹੀਂ ਸਰ, ਜਿਵੇਂ ਤੁਸੀਂ ਕਹਿ ਰਹੇ ਸੀ ਵੀ ਮੰਨ ਲਓ ਦੋ ਹਜ਼ਾਰ ਆਪਣਾ ਚੌਵੀ 'ਚ ਤੁਹਾਨੂੰ ਕੀ ਦਿੱਕਤ ਆ ਗਈ ਸੀ?
ਮੈਨੂੰ ਲ- ਲੱਕ ਦਾ ਅਟੈਕ ਆ ਗਿਆ ਸੀ।
ਦਸਵੇਂ ਮਹੀਨੇ ਦੋ ਹਜ਼ਾਰ ਚੌਵੀ 'ਚ?
ਦਸ ਦੋ ਹਜ਼ਾਰ।
ਓਕੇ, ਉਹ ਅਟੈਕ ਆ ਗਿਆ ਤੁਹਾਨੂੰ। ਉਹਨਾਂ ਨਾਲ ਤੁਹਾਡੀਆਂ ਕਿੰਨੀਆਂ ਕੁ ਦਵਾਈਆਂ ਚੱਲ ਰਹੀਆਂ ਸੀ, ਕਿੰਨੀਆਂ ਗੋਲੀਆਂ ਡੇਲੀ ਖਾਂਦੇ ਤੁਸੀਂ?
ਸੋ ਪੰਦਰਾਂ ਤੋਂ ਸੋਲਾਂ ਗੋਲੀਆਂ ਡੇਲੀ ਖਾਂਦਾ ਸੀ ਮੈਂ।
ਪੰਦਰਾਂ ਸੋਲਾਂ ਗੋਲੀਆਂ ਡੇਲੀ ਖਾਂਦੇ ਸੀ।
ਯਾਨੀ ਕਿ ਦੋ ਦੋ ਘੰਟੇ ਬਾਅਦ ਵੀ ਖਾ- ਖਾਣੀ ਪੈਂਦੀ ਸੀ।
ਅੱਛਾ ਜੀ। ਪ੍ਰੋਬਲਮ ਕੀ ਕੀ, ਜਿਵੇਂ ਤੁਸੀਂ ਭੁੱਲਣਾ ਹੋ ਗਿਆ ਹਨਾ, ਯਾਦ ਸ਼ਕਤੀ ਘਟ ਗਈ ਤੁਹਾਡੀ ਤੇ
ਨੀਂਦ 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 ਘਟ ਗਈ ਸੀ।
ਨੀਂਦ ਘਟ ਗਈ ਸੀ, ਗੋਲੀਆਂ ਖਾ ਕੇ ਨੀਂਦ ਆਉਂਦੀ ਸੀ।
ਗੋਲੀਆਂ ਖਾ ਕੇ ਨੀਂਦ ਆਉਂਦੀ।
ਓਕੇ, ਤੇ ਘਰੀਂ ਤੁਹਾਨੂੰ ਰਹਿਣਾ ਪੈਂਦਾ ਸੀ, ਕੰਮ ਸਾਰੇ ਬੰਦ ਕਰਤੇ?
ਬਿਲਕੁਲ ਬੰਦ ਕਰਤੇ ਸੀ।
ਓਕੇ, ਜ਼ਬਾਨ ਤੇ ਪੈ ਗਿਆ ਸੀ, ਸਰੀਰ ਤੇ ਪੈ ਗਿਆ ਜੀ ਅਟੈਕ।
ਹਾਂ, ਸਰੀਰ ਤੇ ਪੈ ਗਿਆ।
ਓਕੇ ਜੀ। ਜਿਵੇਂ ਹੁਣ ਤੁਸੀਂ ਸਰਵਿਸ ਪੈਕ ਵਰਤੇ ਨੂੰ ਤੁਹਾਨੂੰ ਅੱਜ ਪਹਿਲਾ ਕੋਰਸ ਪੂਰਾ ਹੋ ਗਿਆ। ਅੱਜ ਜਿਵੇਂ ਤੁਸੀਂ ਕਹਿ ਰਹੇ ਸੀ ਅ, ਵੀ ਯਾਦ ਸ਼ਕਤੀ ਕਿਵੇਂ ਆ ਤੁਹਾਡੀ?
ਹੁਣ ਠੀਕ ਹੈ ਜੀ ਹੁਣ ਤਾਂ।
ਹੁਣ ਪੂਰੀ ਰਹਿੰਦੀ ਯਾਦ ਗੱਲਬਾਤ ਜੀ?
ਹਾਂ, ਹੁਣ ਸਾਰੀ ਸੌ ਪਰਸੈਂਟ ਯਾਦ ਕਰਤਾ।
ਓਕੇ, ਜਿਵੇਂ ਤੁਸੀਂ ਬੋਲਣ 'ਚ ਕਹਿੰਦੇ ਸੀ ਬਹੁਤ ਦਿੱਕਤ ਆਉਂਦੀ, ਪਤਾ ਹੀ ਨਹੀਂ ਲੱਗਾ ਕੀ ਬੋਲਦੇ ਹੋ ਹਨਾ ਜੀ?
ਹਾਂ, ਉਹਦਾ ਤਾਂ ਬਿਲਕੁਲ ਹੀ ਮੈਨੂੰ ਆਪਣੇ ਆਪ ਨੂੰ ਨਹੀਂ ਪਤਾ ਲੱਗਦਾ ਸੀ ਮੈਂ ਕੀ ਕਹਿ ਰਿਹਾ।
ਹੁਣ ਪਤਾ ਲੱਗਦਾ ਜੀ?
ਹੁਣ ਪਤਾ ਲੱਗਦਾ।
ਓਕੇ, ਉਸ ਤੋਂ ਬਾਅਦ ਜਿਵੇਂ ਤੁਸੀਂ ਵਜਨ ਕਹਿੰਦੇ ਬਹੁਤ ਜ਼ਿਆਦਾ ਵੱਧ ਗਿਆ ਸੀ ਤੁਹਾਡਾ।
ਵੇਟ ਓਵਰਵੇਟ ਹੋ ਗਿਆ ਸੀ ਜੀ।
ਉਹ ਵੀ ਸੈੱਟ ਹੋ ਗਿਆ ਜੀ?
ਸੈੱਟ ਹੋ ਗਿਆ ਜੀ।
ਠੀਕ ਹੈ ਜੀ। ਇੱਕ ਤੁਸੀਂ ਮੈਨੂੰ ਘਰੇ ਹੀ ਪਏ ਰਹਿੰਦੇ ਸੀ ਵੀ ਤੁਰ ਨਹੀਂ ਸਕ ਜੀਏ ਨਹੀਂ ਕਰਦਾ ਸੀ ਤੁਰਨ ਨੂੰ ਹਨਾ, ਘਰੋਂ ਬਾਹਰ ਨਿਕਲਣ ਨੂੰ, ਹੁਣ ਕੀ ਪੋਜੀਸ਼ਨ ਹੈ ਜੀ?
ਹੁਣ ਮੈਂ ਠੀਕ ਹਾਂ। ਹੁਣ ਸ- ਰਾਤ ਨੂੰ ਨੀਂਦ ਵਧੀਆ ਆਉਂਦੀ ਹੈ, ਸਵੇਰੇ ਚਾਰ ਵਜੇ ਉੱਠ ਖੜਦਾ ਮੈਂ।
ਅੱਛਾ, ਨੀਂਦ ਬਿਨਾਂ ਗੋਲੀ ਖਾਣ?
ਬਿਨਾਂ ਗੋਲੀ ਤੋਂ।
ਜਿਵੇਂ ਸੋਲਾਂ ਗੋਲੀਆਂ ਖਾ ਰਹੇ ਸੀ ਪਹਿਲਾਂ ਡੇਲੀ ਤੁਸੀਂ, ਹੁਣ ਕਿੰਨੀਆਂ ਗੋਲੀਆਂ ਖਾ ਰਹੇ ਹੋ?
ਹਾਂਜੀ। ਹੁਣ ਕੋਈ ਗੋਲੀ ਨਹੀਂ ਖਾ ਰਿਹਾ।
ਸਾਰੀਆਂ ਬੰਦ ਕਰਤੀਆਂ ਅੰਗਰੇਜ਼ੀ ਗੋਲੀਆਂ?
ਸਰ ਸਰਵਿਸ ਪੈਕ ਦਾ ਮੈਂ ਯੂਜ਼ ਹਾਂਜੀ।
ਸਰਵਿਸ ਪੈਕ ਯੂਜ਼ ਕਰ ਰਹੇ ਹੋ। ਓਕੇ ਓਕੇ ਜੀ ਸਾਹਿਬ, ਜਿਵੇਂ ਤੁਹਾਡੀ ਲੱਖਾਂ ਹੀ ਲੋਕ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਬਾਰੇ ਜੀ?
ਮੈਂ ਤਾਂ ਇਹ ਕਹਿੰਦਾ ਵੀ ਆਪਣੇ ਸਰੀਰ ਦਾ ਧਿਆਨ ਰੱਖੋ। ਜਿਹੜਾ ਜੇ ਜੇ ਆਪਣਾ ਇੰਜਨ ਨੂੰ ਆਪਾਂ ਸਰਵਿਸ ਕਰਾਉਣੇ ਆ, ਇਸ ਤਰ੍ਹਾਂ ਆਪਣੇ ਸਰੀਰ ਦੀ ਸਰਵਿਸ ਵੀ ਕਰਾਉਣੀ ਚਾਹੀਦੀ ਹੈ।
ਹਾਂਜੀ ਬਿਲਕੁਲ ਜੀ, ਧੰਨਵਾਦ ਜੀ ਸਾਹਿਬ ਤੁਹਾਡਾ ਬਹੁਤ ਬਹੁਤ।